ਆਲੂ ਦੀ ਫ਼ਸਲ ਬਾਰੇ ਆਮ ਜਾਣਕਾਰੀ। ਆਲੂ ਇੱਕ ਸਬਜ਼ੀਆਂ ਵਾਲੀ ਫ਼ਸਲ ਹੈ। ਸਬਜ਼ੀਆਂ ਤੋਂ ਇਲਾਵਾ ਆਲੂ ਨੂੰ ਹੋਰ ਕਈ ਮਸਾਲੇਦਾਰ ਪਕਵਾਨ ਬਣਾਉਣ ਵਿੱਚ ਵੀ ਵਰਤਿਆ ਜਾਂਦਾ ਹੈ। ਇਹ ਸਰਦ ਰੁੱਤ ਦੀ ਫ਼ਸਲ ਹੈ। ਆਲੂ ਦੀ ਬਿਜਾਈ ਵੇਲੇ ਦਿਨ ਦਾ ਤਾਪਮਾਨ ਤੀਹ ਡਿਗਰੀ ਸੈਲਸੀਅਸ ਤੋਂ ਘੱਟ ਹੋਵੇ। ਇਸ ਨੂੰ ਕਾਲੀ, ਲਾਲ ਤੇ ਕਾਲੀ ਦੋਮਟ ਮਿੱਟੀ ਵਿੱਚ ਵੀ ਉਗਾਇਆ ਜਾ ਸਕਦਾ ਹੈ। ਵਧੀਆ ਪੈਦਾਵਾਰ ਲਈ ਬਾਰਾਂ ਤੋਂ ਪੰਦਰਾਂ ਕੁਆਂਟਲ ਪ੍ਰਤੀ ਏਕੜ ਬੀਜ ਪਾਇਆ ਜਾਂਦਾ ਹੈ। ਆਲੂ ਦੀਆਂ ਮੁੱਖ ਕਿਸਮਾਂ ਕੁਫਰੀ ਪੁਖਰਾਜ, ਕੁਫਰੀ ਬਹਾਰ, ਕੁਫਰੀ ਬਾਦਸ਼ਾਹ, ਕੁਫਰੀ ਚਿਪਸੋਨਾ ਇੱਕ, ਕੁਫਰੀ ਚਿਪਸੋਨਾ ਤਿੰਨ। ਇਹਨਾਂ ਕਿਸਮਾਂ ਦਾ ਝਾੜ ਲਗਭਗ ਇੱਕ ਸੌ ਤੀਹ ਤੋਂ ਇੱਕ ਸੌ ਪੈਂਹਠ ਕੁਆਂਟਲ ਪ੍ਰਤੀ ਏਕੜ ਹੈ। ਬੀਜ ਬੀਜਣ ਤੋਂ ਪਹਿਲਾਂ ਕਿਸੇ ਫੰਗੀਨਾਸ਼ਕ ਦਵਾਈ ਨਾਲ ਬੀਜ ਦਾ ਉਪਚਾਰ ਕਰਨਾ ਜ਼ਰੂਰੀ ਹੁੰਦਾ ਹੈ। ਫਸਲ ਨੂੰ ਬਿਮਾਰੀਆਂ ਤੋਂ ਬਚਾਉਣ ਲਈ ਇੱਕ ਲੀਟਰ ਪਾਣੀ ਵਿੱਚ ਢਾਈ ਮਿਲੀਲੀਟਰ ਮੌਨਸਰਨ ਪਾ ਕੇ ਆਲੂਆਂ ਦੇ ਬੀਜ ਦਾ ਉਪਚਾਰ ਕਰਨਾ ਚਾਹੀਦਾ ਹੈ। ਵਧੀਆ ਪੈਦਾਵਾਰ ਲਈ ਇੱਕ ਸੌ ਪੈਂਹਠ ਕਿੱਲੋ ਯੂਰੀਆ, ਪੰਜਾਹ ਕਿੱਲੋ ਡੀ ਏ ਪੀ ਤੇ ਚਾਲੀ ਕਿੱਲੋ ਪੋਟਾਸ਼ ਵਰਗੀਆਂ ਖਾਦਾਂ ਪਾਈਆਂ ਜਾਂਦੀਆਂ ਹਨ। ਇਸ ਦੀ ਬਿਜਾਈ ਟਰੈਕਟਰ ਤੇ ਮਸ਼ੀਨਾਂ ਨਾਲ ਕੀਤੀ ਜਾਂਦੀ ਹੈ। ਬਿਜਾਈ ਤੋਂ ਤੁਰੰਤ ਬਾਅਦ ਪਾਣੀ ਲਗਾਉਣਾ ਜ਼ਰੂਰੀ ਹੁੰਦਾ ਹੈ ਤੇ ਬਾਅਦ ਵਿੱਚ ਸੱਤ ਤੋਂ ਅੱਠ ਦਿਨਾਂ ਦੇ ਫਾਸਲੇ ਤੇ ਪਾਣੀ ਲਗਾਉਣਾ ਚਾਹੀਦਾ ਹੈ।